ਕਰਦਾ ਫਿਰਦਾ, ਕਦੇ ਕਬਰਾਂ ਤੇ ਜਾ ਕੇ ਮੱਥੇ ਟੇਕਦਾ, ਕਦੇ ਮੂਰਤੀਆਂ ਤੇ ਜਾ ਕੇ ਸੀਸ ਝੁਕਾਉਂਦਾ, ਕਦੇ ਤਸਵੀਰਾਂ ਅੱਗੇ ਜਾ ਕੇ ਨੱਕ ਰਗੜਦਾ, ਕਦੇ ਕਿਸੇ ਥਾਂ ਤੇ ਜਾ ਕੇ ਨੱਕ ਰਗੜਦਾ। ਸੱਚ ਜਾਣੀਂ, ਜੇ ਤੂੰ ਐਸੇ ਮਨਮਤੀ ਅਸਥਾਨਾਂ ਤੇ ਜਾ ਕੇ ਨੱਕ ਰਗੜਦਾ, ਫਿਰ ਤੂੰ ਪਰਮਾਤਮਾ ਵਾਲੇ ਪਾਸੇ ਪਿੱਠ ਕਰ ਦਿੱਤੀ। ਫਿਰ ਤੇਰੇ ਤੋਂ ਵੱਡਾ ਸੰਸਾਰ ਤੇ ਮੂਰਖ ਕੋਈ ਨਹੀਂ। ਇਹ ਮੂਰਖ ਦੀ ਨਿਸ਼ਾਨੀ ਹੁੰਦੀ ਹੈ। ਉਹ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲਈ ਨਾਲ ਖਸਮੈ ਚੱਲੈ ਅਰਦਾਸ। ਉਹ ਇਸ ਭੇਦ ਨੂੰ ਜਾਣਦਾ ਨਹੀਂ। ਗੁਰੂ ਸਾਹਿਬ ਜੀ ਕਹਿੰਦੇ, ਜਿਹੜਾ ਮੂਰਖ ਮਨੁੱਖ ਹੁੰਦਾ ਹੈ ਨਾ, ਉਹ ਇਦਾਂ ਦੀਆਂ ਦਾਤਾਂ ਦੇਣ ਵਾਲੇ ਰੱਬ ਨੂੰ ਛੱਡ ਕੇ ਕਿਸੇ ਹੋਰ ਦੀ ਪੂਜਾ ਵਾਲੇ ਪਾਸੇ ਜੁੜ ਜਾਂਦਾ। ਸਾਨੂੰ ਤੇ ਕੀ ਕਰਨਾ ਚਾਹੀਦਾ ਹੈ? ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਸਾਨੂੰ ਜਿਸ ਪਰਮਾਤਮਾ ਨੇ ਇਹ ਦਾਤਾਂ ਦਿੱਤੀਆਂ ਨੇ, ਉਹਦਾ ਸ਼ੁਕਰਾਨਾ ਕਰਨਾ ਚਾਹੀਦਾ, ਉਹਦਾ ਸਿਮਰਨ ਕਰਨਾ ਚਾਹੀਦਾ, ਉਹਦੀ ਬੰਦਗੀ।